ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਹੁਣ ਥਣਾਂ ਦੀ ਮਟੈਟਸ ਦੀ ਬਹੁਤ ਜ਼ਿਆਦਾ ਬਿਮਾਰੀ ਆ ਰਹੀ ਹੈ ਵੀ ਜਿਹੜਾ ਥਣ ਦੇ ਸੋਜਾ ਆ ਜਾਂਦਾ ਜਾਂ ਛਿੱਜੀਆਂ ਆ ਜਾਂਦੀਆਂ ਨੇ ਜਾਂ ਥਣ ਸੁੰਗੜਨ ਲੱਗ ਜਾਂਦਾ ਜਾਂ ਧਾਰਾਂ ਘੱਟ ਜਾਂਦੀਆਂ ਨੇ। ਇਹ ਚੀਜ਼ ਹੁਣ ਪਸ਼ੂਆਂ 'ਚ ਬਹੁਤ ਜ਼ਿਆਦਾ ਆ ਰਹੀ ਹੈ। ਕਿਉਂ ਆ ਰਹੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਹੁਣ ਨਾ ਠੰਡ ਕਰਕੇ ਆਪਾਂ ਬਰਸੀਨ ਪਾਉਂਦੇ ਹਾਂ। ਬਰਸੀਨ ਹੈ ਜਿਹੜਾ, ਇਹ ਨਿਰਾ ਪਾਣੀ ਹੈ। ਪਾਣੀ ਤਾਂ ਆਪਾਂ ਬਾਥਰੂਮ ਪਿਸ਼ਾਬ ਜ਼ਿਆਦਾ ਕਰਦੀਆਂ ਨੇ ਮੱਝਾਂ, ਅਤੇ ਜ਼ਿਆਦਾ ਪਿਸ਼ਾਬ ਕਰਨ ਕਰਕੇ ਕੁਛ ਸੁੱਕ ਸੱਕ ਪਾਈ ਹੁੰਦੀ ਹੈ ਪਿੱਛੇ, ਆਪਾਂ ਸੁੱਕ ਸੋਡਾ ਪਾ ਦਿੰਦੇ ਹਾਂ, ਉਹਦੇ ਕਾਰਨ ਥੱਲੇ ਹਰ ਟਾਈਮ ਚਿੱਕੜ ਅਤੇ ਗਿੱਲਾ ਰਹਿੰਦਾ। ਜਿਹੜਾ ਗਿੱਲਾ ਰਹਿਣ ਕਰਕੇ ਆਪਣੇ ਪਸ਼ੂਆਂ ਨੂੰ ਮਟੈਟਸ ਆ ਜਾਂਦੀ ਹੈ, ਉਹ ਥੱਲੇ ਨਾ ਸਫਾਈ ਹੋਣ ਕਰਕੇ। ਇਸ ਕਰਕੇ ਇੱਕ ਤਾਂ ਥੱਲੋਂ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ, ਥਾਂ ਬਦਲਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਆਪਾਂ ਸਿਆਲ ਕਰਕੇ ਧੁੱਪ ਲਿਕੜ ਨਹੀਂ ਰਹੀ, ਪਸ਼ੂ ਬਾਹਰ ਨਹੀਂ ਕੱਢ ਰਹੇ। ਬਾਹਰ ਨਾ ਕੱਢ ਰਿਹਾ ਤਾਂ ਥਾਂ 'ਤੇ ਪਸ਼ੂ ਖੜ੍ਹੇ ਨੇ, ਬਰਸੀਨ ਪਾਉਣ ਕਰਕੇ ਬਾਥਰੂਮ ਜ਼ਿਆਦਾ ਕਰਦੇ ਨੇ ਪਿਸ਼ਾਬ, ਅਤੇ ਥੱਲੇ ਗਿੱਲਾ ਰਹਿਣ ਕਰਕੇ ਪਸ਼ੂ ਮਟੈਟਸ ਜ਼ਿਆਦਾ ਥਣਾਂ 'ਚ ਆ ਰਹੀ ਹੈ। ਇਹਦਾ ਹੁਣ ਇੱਕੇ ਹੱਲ ਹੈ ਵੀ ਇੱਕ ਤਾਂ ਥੱਲੇ ਪਸ਼ੂ ਸੁੱਕਾ ਰੱਖੋ, ਵੱਧ ਤੋਂ ਵੱਧ ਰੜਕਾ ਰੁੜਕਾ ਮਾਰ ਕੇ ਥੱਲੋਂ ਸਫਾਈ ਵਧੀਆ ਰੱਖੋ, ਅਤੇ ਜੇ ਕਿਸੇ ਦੇ ਥਾਂ ਬਦਲਣ ਨੂੰ ਜਗ੍ਹਾ ਹੈਗੀ ਤਾਂ ਉਹਦੇ ਵਰਗੀ ਰੀਸ ਹੀ ਨਹੀਂ। ਅਤੇ ਇੱਕ ਜਦੋਂ ਤੁਸੀਂ ਧਾਰ ਕੱਢਣੀ ਹੈ, ਜ਼ਿਆਦਾ ਖਿਆਲ ਰੱਖਣਾ ਇਹੀ ਹੈ, ਜਦੋਂ ਤੁਸੀਂ ਸਵੇਰੇ ਜਾਂ ਸ਼ਾਮ ਧਾਰ ਕੱਢਦੇ ਹੋ, ਉਦੋਂ ਪੰਦਰਾਂ ਤੋਂ ਵੀਹ ਮਿੰਟ ਮੂਹਰੇ ਪਸ਼ੂ ਦੇ ਹਰ ਟਾਈਮ ਦਾਣਾ ਜਾਂ ਕੱਖ ਜਾਂ ਤੂੜੀ ਓਨੇ ਕੁ ਰਹਿਣੇ ਚਾਹੀਦੇ ਨੇ ਵੀ ਧਾਰ ਕੱਢਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਪਸ਼ੂ ਬੈਠੇ ਨਾ। ਜਿਹੜਾ ਪਸ਼ੂ ਧਾਰ ਕੱਢਣ ਤੋਂ ਬਾਅਦ, ਆਪਾਂ ਕਈ ਬੰਦਿਆਂ ਨੇ ਕੀ ਕਰ ਰੱਖਿਆ ਵੀ ਬੱਚਾ ਛੱਡਿਆ, ਧਾਰ ਕੱਢੀ, ਉਦੋਂ ਬਾਅਦ ਆਪਦਾ ਚੱਕੀ ਬਾਲਟੀ ਵਗ ਗਏ, ਪਸ਼ੂ ਦੇ ਮੂਹਰੇ ਕੁਛ ਨਹੀਂ ਹੁੰਦਾ, ਪਸ਼ੂ ਧਾਰ ਕੱਢ ਕੇ ਨਾਲ ਦੀ ਨਾਲ ਬਹਿ ਜਾਂਦਾ। ਕਦੇ ਵੀ ਜਦੋਂ ਆਪਾਂ ਪਸ਼ੂ ਦੀ ਧਾਰ ਕੱਢਦੇ ਹਾਂ, ਦੁੱਧ ਕੱਢਦੇ ਹਾਂ, ਤਾਂ ਪਸ਼ੂ ਨੂੰ ਭੁੱਖ ਲੱਗਦੀ ਹੈ ਉਸ ਟਾਈਮ ਜਦੋਂ ਆਪਾਂ ਦੁੱਧ ਕੱਢਦੇ ਹਾਂ। ਤੁਸੀਂ ਪਰਤਿਆ ਕੇ ਦੇਖ ਲਿਓ, ਜਦੋਂ ਮੱਝ ਦੀ ਤੁਸੀਂ ਧਾਰ ਕੱਢੋਗੇ ਉਦੋਂ ਮੱਝ ਨੂੰ ਭੁੱਖ ਲੱਗਣੀ ਹੀ ਲੱਗਣੀ, ਕਿਉਂਕਿ ਦੁੱਧ ਰਾਹੀਂ ਜਿੰਨੇ ਵੀ ਲਿਕੜਦੇ ਨੇ। ਮੇਰੀ ਵੀ ਇਹ ਕਿਸੇ ਡਾਕਟਰ ਨਾਲ ਗੱਲ ਹੋਈ ਤੀ, ਉਹ ਕਹਿੰਦਾ ਬਾਈ ਜਦੋਂ ਆਪਾਂ ਮੱਝ ਦੀ ਧਾਰ ਕੱਢਦੇ ਹਾਂ ਉਦੋਂ ਕਹਿੰਦਾ ਪਸ਼ੂ ਨੂੰ ਭੁੱਖ ਲੱਗਦੀ ਹੀ ਲੱਗਦੀ ਹੈ। ਤਾਂ ਤੁਸੀਂ ਜਦੋਂ ਧਾਰ ਕੱਢਣੀ ਹੈ ਉਦੋਂ ਤੁਸੀਂ ਇੰਨੀ ਕੁ ਤੂੜੀ, ਇੰਨਾ ਕੁ ਦਾਣਾ, ਜ਼ਿਆਦਾ ਪਾਉਣ ਦਾ ਕੋਈ ਫਾਇਦਾ ਨਹੀਂ, ਜ਼ਿਆਦਾ ਮਿਲਾਉਣ ਦਾ ਕੋਈ ਫਾਇਦਾ ਨਹੀਂ। ਇੰਨਾ ਕੁ ਦਾਣਾ, ਇੰਨੀ ਕੁ ਤੂੜੀ ਮੂਹਰੇ ਰਲਾ ਦਿਓ ਜਦੋਂ ਤੁਸੀਂ ਧਾਰ ਕੱਢਣੀ ਹੈ। ਨਾਲੇ ਤਾਂ ਧਾਰ ਕੱਢ ਲਓ, ਨਾਲੇ ਮੱਝ ਦਾਣਾ ਖਾ ਲੇ, ਨਾਲੇ ਉਸ ਦਾਣੇ ਨਾਲ ਮੱਝ ਓਨਾ ਕੁ ਖਾ ਕੇ ਓਨਾ ਕੁ ਜਗਾਲਾ ਕਰੂਗੀ ਤਾਂ ਦੁੱਧ ਵੀ ਮੱਝ ਵਧੂਗੀ, ਪਾਣੀ ਵੀ ਖੁੱਲ੍ਹ ਕੇ ਪੀਊ ਮੈਂਸ। ਜਦੋਂ ਆਪਾਂ ਜ਼ਿਆਦਾ ਤੁੰਨੀ ਜਾਂਦੇ ਹਾਂ, ਜ਼ਿਆਦਾ ਤੁੰਨੀ ਜਾਂਦੇ ਹਾਂ, ਪਸ਼ੂ ਦੀ ਭੁੱਖ ਵੀ ਮਰਦੀ ਹੈ, ਪਾਣੀ ਦੀ ਪਿਆਸ ਵੀ ਮਰਦੀ ਹੈ, ਕਿਉਂ ਹਰੇ ਚਾਰੇ ਨਾਲ ਅਤੇ ਸੁੱਕੀ ਤੂੜੀ ਨਾਲ ਪਾਣੀ ਵੀ ਵੱਧ ਪੀਊਗੀ, ਮਟੈਟਸ ਵੀ ਨਹੀਂ ਆਊਗੀ, ਕਿਉਂ ਤੁਹਾਡਾ ਪੰਦਰਾਂ ਵੀਹ ਮਿੰਟ ਪਸ਼ੂ ਬੈਠੂਗਾ ਨਹੀਂ। ਜਦੋਂ ਪਸ਼ੂ ਬੈਠੂਗਾ ਨਹੀਂ ਤਾਂ ਮਟੈਟਸ ਨਹੀਂ ਆਊਗੀ, ਥਣਾਂ ਦੀ ਕੋਈ ਰੋਗ ਨਹੀਂ ਆਊਗਾ। ਤਾਂ ਥਣਾਂ ਦਾ ਰੋਗ ਇਸੇ ਚੀਜ਼ਾਂ ਤੋਂ ਹੁਣ ਥੋੜ੍ਹਾ ਥੋੜ੍ਹਾ ਵੱਧਦਾ ਵੀ ਥੱਲੇ ਨਾ ਸਫਾਈ ਹੋਣ ਕਰਕੇ ਜਾਂ ਮੂਹਰੇ ਕੱਖ ਨਾ ਪਾਉਣ ਕਰਕੇ ਪਸ਼ੂ ਬਹਿੰਦਾ, ਬੈਠਣ ਕਰਕੇ ਬਿਮਾਰੀ ਆ ਜਾਂਦੀ ਹੈ। ਤਾਂ ਤੁਸੀਂ ਜ਼ਰੂਰ ਇਹਨੂੰ ਹੁਣ ਮੂਹਰੇ ਕੱਖ ਕੰਡਾ ਪਾ ਕੇ ਉਦੋਂ ਬਾਅਦ ਧਾਰ ਕੱਢਿਆ ਕਰੋ, ਨਾਲੇ ਤਾਂ ਤੁਹਾਡਾ ਪਸ਼ੂ ਚਾਟ 'ਤੇ ਲੱਗ ਜਾਂਦਾ, ਲੰਮਾ ਟਾਈਮ ਦੁੱਧ ਦਊਗਾ। ਜਿਹੜਾ ਬੰਦਾ ਧਾਰ ਮੌਕੇ ਦਾਣਾ ਫੱਕਾ ਪਾਉਂਦਾ ਤਾਂ ਉਹ ਪਸ਼ੂ ਦੁੱਧ ਵੀ ਲੰਮਾ ਟਾਈਮ ਦਊਗਾ, ਇਹ ਨਹੀਂ ਵੀ ਦੋ ਮਹੀਨਾ ਲੱਤ ਚੱਕ ਜੂਗਾ। ਉਹ ਪਸ਼ੂ ਲੰਮਾ ਟਾਈਮ ਦੁੱਧ ਦਊਗਾ ਅਤੇ ਦੁੱਧ ਵੀ ਵਧੀਆ ਦਊਗਾ। ਉਹਨੂੰ ਪ੍ਰੋਪਰ ਤਰੀਕੇ ਨਾਲ ਖੁਰਾਕ ਪਾਓ, ਉਵੇਂ ਨਹੀਂ ਵੀ ਆਏ ਕੱਖਾਂ ਦੀ ਟੋਕਰੀ ਡੇਗ ਗਏ, ਦੁਪਹਿਰੇ ਪਾਤੀ, ਆਥਣੇ ਪਾਤੀ। ਮੈਂ ਵੀ ਬਹੁਤ ਰੋਕਦਾ, ਮੇਰੇ ਧੱਕੇ ਨਾਲ ਇਹ ਪਾ ਦਿੰਦਾ ਪਤੰਦਰਾ, ਹਟਦਾ ਨਹੀਂ ਇਹਨੂੰ, ਬਸ ਜਿੰਨੀ ਕੁ ਨੌਲੇਜ ਆ ਬਹੁਤ ਰੋਕ ਰੋਕ ਰੱਖਦੇ ਹਾਂ। ਤਾਂ ਵੀ ਵੱਤ ਦਾ ਪਾਓ, ਜਿੰਨਾ ਕੁ ਦਾਣਾ ਪਸ਼ੂ ਖਾ ਲੇ, ਜਿੰਨੀ ਕੁ ਤੂੜੀ ਖਾ ਲੇ ਖੁਸ਼ ਹੋ ਕੇ, ਜਗਾਲਾ ਕਰਨ ਦਾ ਟਾਈਮ ਖੁੱਲ੍ਹਾ ਮਿਲੇ, ਤਾਂ ਥੱਲੇ ਸਾਫ਼ ਸਫਾਈ ਰੱਖਣੀ ਬਹੁਤ ਲਾਜ਼ਮੀ ਹੈ। ਇਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਥਣਾਂ ਦੇ ਰੋਗਾਂ ਤੋਂ, ਇਹ ਚੀਜ਼ਾਂ ਤੋਂ। ਹੋਰ ਕੋਈ ਇਹਦਾ ਅੱਡ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਨਹੀਂ ਆਉਂਦੀਆਂ ਵੀ ਆਪਾਂ ਮਿਲ ਦਵਾਈਆਂ ਇਹੋ ਜਿਹੀਆਂ ਚਾਰ ਤੋਂ ਵੀ ਇਹ ਰੋਗ ਨਾ ਆਵੇ। ਇਹ ਦਵਾਈਆਂ ਵੀ ਆਪਣੀਆਂ ਇਸੇ ਚੀਜ਼ਾਂ ਤੋਂ ਹੀ ਬਣੀਆਂ ਹੋਈਆਂ ਨੇ ਜਿਹੜੀਆਂ ਆਪਣੇ ਘਰੋਂ ਰਸੋਈ ਚੋਂ ਲਿਕੜਦੀਆਂ ਨੇ, ਹਲਦੀ ਤੋਂ, ਨਿੰਮ ਤੋਂ, ਹੋਰ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਇਹ ਦਵਾਈਆਂ ਬਣਦੀਆਂ ਆ ਰਹੀਆਂ ਨੇ। ਤਾਂ ਇਹ ਸਾਰੇ ਹੱਲ ਆਪਣੇ ਘਰੇ ਨੇ, ਆਪਣੀਆਂ ਰਸੋਈਆਂ 'ਚ ਨੇ, ਆਪਣੇ ਕੋਲੇ ਨੇ। ਘਰੋਂ ਸਾਰਾ ਮਸਲੇ ਪਹਿਲਾਂ ਬੁੜੇ ਆਪਣੇ ਆਹੀ ਕੁਛ ਪਾਉਂਦੇ ਅਤੇ ਇਸੇ ਨਾਲ ਹੀ ਮਸਲੇ ਹੱਲ ਕਰਦੇ, ਤਾਂ ਕਿ ਹੁਣ ਤੁਹਾਡੇ ਪਸ਼ੂ ਤੰਦਰੁਸਤ ਰਹਿਣ। ਜਿੰਨਾ ਟਾਈਮ ਧੁੱਪ ਨਹੀਂ ਲਿਕੜਦੀ, ਇਹ ਸਾਫ਼ ਸਫਾਈ ਰੱਖਣੀ ਅਤੇ ਮੂਹਰੇ ਦਾਣਾ ਪਾਣੀ ਪਾਉਣਾ ਬਹੁਤ ਜ਼ਰੂਰੀ ਹੈ। ਜਦੋਂ ਥਾਂ ਬਦਲਣ ਲੱਗ ਗਈ, ਧੁੱਪ ਨਿਕਲਣ ਲੱਗ ਗਈ, ਉਦੋਂ ਫਰਸ਼ ਅੰਦਰ ਬਾਹਰ ਸੁੱਕ ਜਾਂਦੇ ਨੇ, ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ। ਤਾਂ ਇਹ ਸਿਆਲ ਹੁਣ ਜਿਹੜੇ ਦਸ ਪੰਦਰਾਂ ਦਿਨ ਨੇ ਤਾਂ ਐਵੇਂ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ।